ਅੱਜ ਪੂਰੇ ਪੰਜਾਬ ਭਰ ਦੇ ਵਿੱਚ ਵਿਸ਼ੇਸ਼ ਚੈਕਿੰਗ ਚੱਲ ਰਹੀ ਆ, ਤਾਂ ਲੁਧਿਆਣੇ ਦੀ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ। ਤਾਂ ਵਿਸ਼ੇਸ਼ ਨਾਕਾ ਲਗਾਇਆ ਗਿਆ ਵਾ, ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਪੁਲਿਸ ਦੇ ਸੀਨੀਅਰ ਅਧਿਕਾਰੀ ਜਿਹੜੇ ਨੇ ਅੱਜ ਖੁਦ ਸੜਕਾਂ ਦੇ ਉੱਤੇ ਉਤਰੇ ਹੋਏ ਨੇ। ਸਪੈਸ਼ਲ ਏਡੀਜੀਪੀ ਏਐਸ ਰਾਏ ਤਾਂ ਉਹ ਵਿਸ਼ੇਸ਼ ਚੈਕਿੰਗ ਤੇ ਪਹੁੰਚੇ ਨੇ ਲੁਧਿਆਣਾ ਰੇਲਵੇ ਸਟੇਸ਼ਨ ਦੇ ਬਾਹਰ। ਇਹ ਚੈਕਿੰਗ ਇਸ ਵਕਤ ਚੱਲ ਰਹੀ ਹੈ। ਤਾਂ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ, ਨਾਲ ਦੀ ਨਾਲ ਗੱਲਬਾਤ ਕਰਾਂਗੇ। ਨਾਲ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਜਿਹੜੇ ਨੇ ਉਹ ਵੀ ਨਾਲ ਮੌਜੂਦ ਨੇ। ਤਾਂ ਪੂਰੀ ਪੁਲਿਸ ਵੱਲੋਂ ਵਿਸ਼ੇਸ਼ ਚੈਕਿੰਗ ਅਭਿਆਨ ਕੀਤਾ ਜਾ ਰਿਹਾ ਵਾ, ਚਾਹੇ ਉਹ ਰੇਲਵੇ ਸਟੇਸ਼ਨ ਹੋਣ ਜਾਂ ਪੰਜਾਬ ਦੀਆਂ ਮੁੱਖ ਸੜਕਾਂ ਹੋਣ, ਤਾਂ ਵਿਸ਼ੇਸ਼ ਚੈਕਿੰਗ ਅਭਿਆਨ ਅੱਜ ਚੱਲ ਰਿਹਾ ਵਾ। ਤਾਂ ਪੰਜਾਬ ਦੇ ਵਿੱਚ ਅਲਰਟ ਵੀ ਜਾਰੀ ਹੈ, ਤਾਂ ਉਸ ਨੂੰ ਦੇਖਦੇ ਹੋਏ ਵਿਸ਼ੇਸ਼ ਚੈਕਿੰਗ ਜਿਹੜੀ ਹੈ ਇਸ ਵਕਤ ਕੀਤੀ ਜਾ ਰਹੀ ਹੈ। ਤਾਂ ਰਾਤ ਦਾ ਸਮਾਂ ਵਾ, ਤਾਂ ਜਿੱਥੇ ਅੱਜ ਸੀਨੀਅਰ ਅਧਿਕਾਰੀ ਜਿਹੜੇ ਨੇ ਖੁਦ ਸੜਕਾਂ ਤੇ ਉੱਤਰੇ ਉਤਰੇ ਨੇ, ਤਾਂ ਵਿਸ਼ੇਸ਼ ਚੈਕਿੰਗ ਜੋ ਅੱਜ ਕੀਤੀ ਜਾ ਰਹੀ ਆ। ਤਾਂ ਇਸ ਰਾਏ ਜੋ ਨੇ ਉਹ ਵਿਸ਼ੇਸ਼ ਲੁਧਿਆਣਾ ਪਹੁੰਚੇ ਨੇ, ਜਾਇਜ਼ਾ ਲੈ ਰਹੇ ਨੇ। ਨਾਕਾ ਜੋ ਨਾਕੇ ਲੱਗੇ ਨੇ ਉਹਨਾਂ ਤੇ ਸਥਿਤੀ ਦਾ ਜਾਇਜ਼ਾ ਲਿੱਤਾ ਗਿਆ ਵਾ। ਲੁਧਿਆਣਾ ਰੇਲਵੇ ਸਟੇਸ਼ਨ ਤੇ ਚੈਕਿੰਗ ਜਿਹੜੀ ਆ ਉਹ ਕੀਤੀ ਜਾਵੇਗੀ। ਤਾਂ ਇਹ ਤਸਵੀਰਾਂ ਜੋ ਤੁਹਾਨੂੰ ਅਸੀਂ ਲੁਧਿਆਣਾ ਤੋਂ ਦਿਖਾ ਰਹੇ ਹਾਂ, ਜਿੱਥੇ ਅੱਜ ਵਿਸ਼ੇਸ਼ ਚੈਕਿੰਗ ਕੀਤੀ ਗਈ ਆ। ਤਾਂ ਪੂਰੇ ਪੰਜਾਬ ਭਰ ਦੇ ਵਿੱਚ ਜੋ ਦੱਸਿਆ ਜਾ ਰਿਹਾ ਕਿ ਅੱਜ ਰਾਤ ਭਰ ਜਿਹੜੇ ਨੇ ਲੁਧਿਆਣਾ ਦੇ ਵਿੱਚ ਵੀ ਵਿਸ਼ੇਸ਼ ਚੈਕਿੰਗ ਕੀਤੀ ਜਾਵੇਗੀ। ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਜੋ ਲੁਧਿਆਣਾ ਨੇ ਉਹ ਵੀ ਨਾਲ ਮੌਜੂਦ ਨੇ, ਨਾਲ ਉਹਨਾਂ ਦੇ ਨਾਲ ਸੀਨੀਅਰ ਅਧਿਕਾਰੀ ਜੋ ਲੁਧਿਆਣਾ ਦੇ ਉਹ ਵੀ ਤਸਵੀਰਾਂ ਦੇ ਵਿੱਚ ਦੇਖੇ ਜਾ ਰਹੇ ਨੇ। ਤਾਂ ਇਹ ਤਸਵੀਰਾਂ ਨੇ ਜੋ ਰੇਲਵੇ ਸਟੇਸ਼ਨ ਤੇ ਵਿਸ਼ੇਸ਼ ਇਸ ਵਕਤ ਚੈਕਿੰਗ ਕੀਤੀ ਜਾ ਰਹੀ ਹੈ। ਤਾਂ ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ ਇਸ ਵਕਤ ਰੇਲਵੇ ਸਟੇਸ਼ਨ ਦੀਆਂ ਤਸਵੀਰਾਂ ਨੇ, ਜਿੱਥੇ ਜੋ ਸਥਿਤੀ ਦਾ ਜਾਇਜ਼ਾ ਲਿੱਤਾ ਜਾ ਰਿਹਾ ਵਾ। ਵਿਸ਼ੇਸ਼ ਨਾਕੇ ਜੋ ਲੱਗੇ ਨੇ ਉਹਨਾਂ ਦੀ ਵੀ ਚੈਕਿੰਗ ਜਿਹੜੀ ਆ ਕੀਤੀ ਜਾ ਰਹੀ ਆ। ਤਾਂ ਅਲਰਟ ਪੂਰੇ ਪੰਜਾਬ ਦੇ ਵਿੱਚ ਇਸ ਵਕਤ ਜਾਰੀ ਹੈਗਾ, ਉਸ ਨੂੰ ਦੇਖਦੇ ਹੋਏ ਪੂਰੇ ਪੰਜਾਬ ਭਰ ਦੇ ਵਿੱਚ ਵਿਸ਼ੇਸ਼ ਨਾਕੇ ਲਗਾਏ ਗਏ ਨੇ। ਤਾਂ ਰਾਤ ਭਰ ਜਿਹੜੇ ਨੇ ਨਾਕੇ ਲਗਾਏ ਜਾਣਗੇ, ਵਿਸ਼ੇਸ਼ ਚੈਕਿੰਗ ਜੋ ਆ ਉਹ ਕੀਤੀ ਜਾਵੇਗੀ। ਤਾਂ ਸਟੇਸ਼ਨ ਤੇ ਇਹ ਤਸਵੀਰਾਂ ਜੋ ਤੁਹਾਨੂੰ ਦਿਖਾ ਰਹੇ ਹਾਂ, ਯਾਤਰੀਆਂ ਨਾਲ ਗੱਲਬਾਤ ਕਰਨਗੇ। ਵਿਸ਼ੇਸ਼ ਜੋ ਚੈਕਿੰਗ ਅਭਿਆਨ ਜੋ ਚਲਾਇਆ ਜਾ ਰਿਹਾ ਵਾ, ਤਾਂ ਉਸ ਦੇ ਤਹਿਤ ਇਹ ਅੱਜ ਚੈਕਿੰਗ ਕੀਤੀ ਜਾਵੇਗੀ। ਤਾਂ ਸੀਨੀਅਰ ਅਧਿਕਾਰੀਆਂ ਦੇ ਨਾਲ ਇਸ ਵਕਤ ਰੇਲਵੇ ਸਟੇਸ਼ਨ ਤੇ ਤੁਸੀਂ ਦੇਖ ਰਹੇ ਹੋ ਇਸ ਰਾਏ ਜੋ ਪਹੁੰਚੇ ਹੋਏ ਨੇ, ਨਾਲ ਪੁਲਿਸ ਕਮਿਸ਼ਨਰ ਲੁਧਿਆਣਾ ਸਵਪਨ ਸ਼ਰਮਾ ਵੀ। ਲੁਧਿਆਣਾ ਰੇਲਵੇ ਸਟੇਸ਼ਨ ਤੋਂ ਅਸੀਂ ਤੁਹਾਨੂੰ ਸਿੱਧੀਆਂ ਤਸਵੀਰਾਂ ਦਿਖਾ ਰਹੇ ਜਿੱਥੇ ਵਿਸ਼ੇਸ਼ ਚੈਕਿੰਗ ਅਭਿਆਨ ਚਲਾਇਆ ਜਾ ਰਿਹਾ ਵਾ।
ਉਹਨਾਂ ਦੀ ਵੀ ਚੈਕਿੰਗ ਜ਼ਰੂਰ ਕੀਤੀ ਜਾ ਰਹੀ ਹੈ।
ਪੁਲਿਸ ਕਮਿਸ਼ਨਰ ਲੁਧਿਆਣਾ ਸਵਪਨ ਸ਼ਰਮਾ ਵੀ ਨਾਲ ਦਿਖਾਈ ਦੇ ਰਹੇ ਨੇ। ਤਾਂ ਇਸ ਤੋਂ ਬਾਅਦ ਮੀਡੀਆ ਦੇ ਨਾਲ ਉਹ ਗੱਲਬਾਤ ਵੀ ਕਰਨਗੇ।
ਉਸ ਦੇ ਬਾਰੇ ਵੀ ਤੁਹਾਡੀ ਤੁਹਾਨੂੰ ਜਾਣਕਾਰੀ ਦਵਾਂਗੇ। ਪਰ ਇਹ ਸਥਿਤੀ ਤੁਸੀਂ ਦੇਖ ਰਹੇ ਹੋ ਇਸ ਵਕਤ ਸਟੇਸ਼ਨ ਤੇ, ਇਸ ਵਕਤ ਜੋ ਚੈਕਿੰਗ।
ਅੱਜ ਲੁਧਿਆਣਾ ਕਮਿਸ਼ਨਰੇਟ ਵਿੱਚ ਮੇਰੀ ਡਿਊਟੀ ਲੱਗੀ ਆ ਔਰ ਇੱਥੇ ਜਿਹੜਾ ਆਪਰੇਸ਼ਨ ਸਤਰਕ ਮਾਨਯੋਗ ਡੀਜੀਪੀ ਸਾਹਿਬ ਨੇ ਸ਼ੁਰੂ ਕੀਤਾ, ਇਹ ਆਲ ਓਵਰ ਦਾ ਸਟੇਟ ਕੀਤਾ ਜਾ ਰਿਹਾ। ਜਿੱਥੋਂ ਕਿ ਲੁਧਿਆਣੇ ਦੀ ਗੱਲ ਕਰੀਏ, ਆਪਣਾ ਬਾਰਾਂ ਨਾਕੇ ਆਪਾਂ ਨੇ ਲਾਏ ਹੈਗੇ ਨੇ ਔਰ ਬਾਰਾਂ ਗਜ਼ਟਿਡ ਆਫੀਸਰ ਹੈਗੇ ਨੇ। ਪੂਰੀ ਸਿਟੀ ਨੂੰ ਸੀਲ ਕੀਤਾ ਗਿਆ ਔਰ ਸਪੈਸ਼ਲੀ ਆਇਡੈਂਟੀਫਾਈਡ ਪਲੇਸਿਸ ਤੇ ਚੈਕਿੰਗ ਚੱਲ ਰਹੀ ਹੈਗੀ ਆ। ਕੋਈ ਦੋ ਸੌ ਚਾਲੀ ਦੇ ਕਰੀਬ ਮੁਲਾਜ਼ਮ ਡਿਊਟੀ ਤੇ ਹੈਗੇ ਨੇ ਔਰ ਮੈਨੂੰ ਉਮੀਦ ਆ ਕਿ ਅੱਜ ਦੇ ਇਸ ਆਪਰੇਸ਼ਨ ਤੋਂ ਬਾਅਦ ਜਿਹੜੇ ਵੀ ਸ਼ਰਾਰਤੀ ਤੰਤਰ ਹੈਗੇ ਨੇ, ਉਹਨਾਂ ਨੂੰ ਇੱਕ ਕਲੀਅਰ ਮੈਸੇਜ ਆਏਗਾ ਕਿ ਪੰਜਾਬ ਪੁਲਿਸ ਪੂਰੀ ਸਤਰਕ ਹੈਗੀ ਆ ਤੇ ਕਿਸੇ ਨੂੰ ਵੀ ਪੰਜਾਬ ਦੇ ਅਮਨ ਤੇ ਕਾਨੂੰਨ ਨਾਲ ਖਿਲਵਾੜ ਕਰਨ ਦਾ ਮੌਕਾ ਨਹੀਂ ਦਿੱਤਾ ਜਾਏਗਾ।
ਸਰ, ਕਿਸੇ ਤਰ੍ਹਾਂ ਦਾ ਕੋਈ ਅਲਰਟ ਵੀ ਜੋ ਪੰਜਾਬ ਦੇ ਵਿੱਚ ਜਾਰੀ ਕੀਤਾ ਗਿਆ ਉਸ ਦੇ ਬਾਰੇ?
ਦੇਖੋ, ਜਿਹੜਾ ਇੱਥੇ ਆਣਾ ਹੈਗਾ, ਸਾਰੇ ਸੀਨੀਅਰ ਆਫੀਸਰਸ ਦਾ ਫੀਲਡ ਚ ਆਣਾ, ਉਹ ਇਹ ਇਸੇ ਅਲਰਟ ਦਾ ਹੀ ਹਿੱਸਾ ਹੈਗਾ ਕਿ ਸਾਰੇ ਸੀਨੀਅਰ ਆਫੀਸਰ ਚੰਡੀਗੜ੍ਹ ਤੋਂ ਬਾਹਰ ਨਿਕਲ ਕੇ ਫੀਲਡ ਚ ਆਏ ਨੇ ਔਰ ਜਗ੍ਹਾ ਜਗ੍ਹਾ ਤੇ ਇਹ ਚੈਕਿੰਗ ਸੁਪਰਵਾਈਜ਼ ਕਰ ਰਹੇ ਨੇ।
ਸਰ, ਖੁਫੀਆ ਏਜੰਸੀਆਂ ਤੋਂ ਕੋਈ ਜਾਣਕਾਰੀ ਹੈ ਕੁਝ ਇਦਾਂ ਦੀ ਕੁਝ?
ਨਹੀਂ, ਬਿਲਕੁਲ, ਉਹ ਜਿਹੜੀਆਂ ਜਾਣਕਾਰੀਆਂ ਹੁੰਦੀਆਂ ਨੇ, ਉਹਨਾਂ ਦੇ ਸਦਕਾ ਹੀ ਇਹੋ ਜਿਹੇ ਇਵੈਂਟ ਆਰਗੇਨਾਈਜ਼ ਕੀਤੇ ਜਾਂਦੇ ਨੇ, ਇਹੋ ਜਿਹੇ ਆਪਰੇਸ਼ਨ ਆਰਗੇਨਾਈਜ਼ ਕੀਤੇ ਜਾਂਦੇ ਨੇ।
ਸਰ, ਐਜ਼ ਆਫ ਨਾਓ ਕੋਈ ਰਿਕਵਰੀ?
ਹਜੇ ਕੋਈ ਨਹੀਂ। ਦੇਖੋ, ਹਜੇ ਤਾਂ ਆਪਾਂ ਆਪਰੇਸ਼ਨ ਇਹ ਸ਼ੁਰੂ ਕਰਨ ਜਾ ਰਹੇ ਹਾਂਗੇ ਔਰ ਜਿਹੜੀ ਵੀ ਇਸ ਆਪਰੇਸ਼ਨ ਦੀ ਸਕਸੈਸ ਹੋਊਗੀ, ਉਹਦੇ ਬਾਰੇ ਕਮਿਸ਼ਨਰ ਲੁਧਿਆਣਾ ਪੁਲਿਸ ਤੁਹਾਡੇ ਨਾਲ ਇੱਕ ਪ੍ਰੈਸ ਨੋਟ ਦੇ ਰਾਹੀਂ ਤੁਹਾਡੇ ਨਾਲ ਇਨਫੋਰਮੇਸ਼ਨ ਸਾਂਝੀ ਕਰ ਲੈਣਗੇ।
ਸਰ, ਪੰਜਾਬ ਦੇ ਵਿੱਚ ਕਿੰਨੇ ਨਾਕੇ ਲਾਏ ਗਏ ਆ?
ਹਾਂਜੀ?
ਪੰਜਾਬ ਦੇ ਵਿੱਚ ਕਿੰਨੇ ਨਾਕੇ ਲਾਏ ਗਏ?
ਨਹੀਂ, ਪੰਜਾਬ ਦੇ ਵਿੱਚ ਨਹੀਂ, ਮੇਰੀ ਜਿਹੜੀ ਡਿਊਟੀ ਆ ਆਪਣਾ ਕਮਿਸ਼ਨਰੇਟ ਲੁਧਿਆਣਾ ਦੇ ਵਿੱਚ ਹੈਗੀ ਆ ਤੇ ਆਪਾਂ ਕਮਿਸ਼ਨਰੇਟ ਲੁਧਿਆਣਾ ਦੀ ਉਹ ਗੱਲ ਕਰ ਸਕਦੇ ਹਾਂ।
ਜੀ ਸਰ, ਲੁਧਿਆਣੇ ਦੇ ਵਿੱਚ ਜਿੰਨੇ ਬਾਰਾਂ ਤੁਸੀਂ ਨਾਕੇ ਕਹਿ ਰਹੇ ਹੋ ਤੇ ਕਿਹੜੇ ਕਿਹੜੇ ਸਪੌਟਸ ਤੇ ਨੇ ਇਹ ਜਿਹੜੇ ਨਾਕੇ?
ਇਹ ਜਿਹੜੇ ਸਪੌਟ ਦੇ ਉੱਤੇ ਇਹ ਇੰਟੈਲੀਜੈਂਸ ਦੇ ਇਨਫੋਰਮੇਸ਼ਨ ਤੋਂ ਬਾਅਦ ਔਰ ਉਸ ਸਪੌਟ ਨੂੰ ਦੇਖਦੇ ਹੋਏ ਕਿ ਉਹਦੇ ਤੇ ਆਪਾਂ ਕਿੰਨਾ ਏਰੀਆ ਕਵਰ ਕਰਦੇ ਹਾਂ, ਉਹ ਸਾਰੇ ਆਇਡੈਂਟੀਫਾਈ ਕੀਤੇ ਜਾਂਦੇ ਨੇ। ਇਹ ਸੀਕ੍ਰੇਟ ਇਨਫੋਰਮੇਸ਼ਨ ਦੇ ਉੱਤੇ ਬੇਸਿਸ ਦੇ ਉੱਤੇ ਵੀ ਇੱਥੇ ਚੋਕ ਪੁਆਇੰਟ ਬਣਦਾ, ਇੱਥੇ ਚੋਕ ਪੁਆਇੰਟ ਬਣਦਾ, ਉਹਦੇ ਹਿਸਾਬ ਨਾਲ ਨਾਕੇ ਲਾਏ ਜਾਂਦੇ ਹੈ।
And it is a one day drive or it will continue further?
ਨਹੀਂ, ਇਹ ਸਪੈਸ਼ਲ ਅੱਜ ਰਾਤ ਲਈ ਡਰਾਈਵ ਹੈ।
ਦੇ ਦੌਰਾਨ ਗੱਡੀ ਬਰਾਮਦ ਹੋਈ ਸਰ, ਕਿੱਥੇ ਦਾ ਮਾਮਲਾ ਸੀ, ਕਦੋਂ?
ਮਾਮਲਾ ਜ- ਅ, ਲੁਧਿਆਣੇ ਦਾ ਸੀਗਾ। ਖੋ ਖੋਈ ਉਹ ਸਕਾਰਪੀਓ ਸੀਗੀ, ਤਿੰਨ ਚਾਰ ਦਿਨ ਪਹਿਲਾਂ ਖੋਈ ਸੀਗੀ, ਉਹ ਰਿਕਵਰ ਹੋਈ ਹੈ। ਡਿਟੇਲ ਜਿਹੜੀ ਹੈ ਉਹ ਸਵੇਰੇ ਤੁਹਾਨੂੰ ਦਿੱਤੀ ਦੇ ਦਿੱਤੀ ਜਾਊਗੀ।
ਕਿੰਨੇ ਕੁ ਬੰਦੇ ਸੀ ਸਰ?
ਦੋ ਬੰਦੇ ਸੀਗੇ।
ਸਰ, ਕਿਹੜੇ ਥਾਣੇ ਦਾ ਮਾਮਲਾ?
ਇਹ ਥਾਣਾ ਵਿੱਚ ਸਵੇਰੇ ਪ੍ਰੈਸ ਨੋਟ ਚ ਆ ਜਾਊਗਾ ਤੁਹਾਨੂੰ।
ਸਰ, ਗੱਡੀ ਕਿਹੜੀ?
ਤੁਹਾਡੇ ਨਾਲ ਮਿਲਣਾ ਹੀ ਹੈ ਸੁਬਾਹ ਸੁਬਾਹ ਮਿਲਣਾ ਹੀ
ਸਰ, ਜਦੋਂ ਸਰ ਸਕਾਰਪੀਓ ਕਦੋਂ ਖੋਈ ਗਈ ਸੀ ਸਰ? ਕਿੰਨੇ ਦਿਨ ਪਹਿਲੇ ਖੋਈ ਗਈ ਸੀ?
ਤਿੰਨ ਚਾਰ ਦਿਨ ਪਹਿਲਾਂ ਖੋਈ ਗਈ ਸੀਗੀ, ਅੱਜ ਬਰਾਮਦ ਹੋਈ ਹੈ। ਬਾਰਾਂ ਜਗ੍ਹਾ ਨਾਕੇ ਲੱਗੇ ਹੈ ਸਾਡੇ, ਸਿਟੀ ਸਿਟੀ ਨੂੰ ਸੀਲ ਕੀਤਾ ਗਿਆ ਹੈ। ਅਠਾਰਾਂ ਵੱਖਰੀ ਟੀਮਾਂ ਹੈ ਜਿਹੜੀ ਹਾਈ ਫੁੱਟਫਾਲ ਏਰੀਆਜ਼ ਜਿਹੜੇ ਹੈ, ਬੱਸ ਸਟੈਂਡ ਹੋ ਗਿਆ, ਰੇਲਵੇ ਸਟੇਸ਼ਨ ਹੋ ਗਿਆ ਜਾਂ ਮਾਲਸ ਹੋ ਗਏ ਜਾਂ ਲੇਟ ਨਾਈਟ ਜਿੱਥੇ ਲੋਕ ਜਾਗਦੇ ਰਹਿੰਦੇ, ਉਹਨਾਂ ਦੀ ਚੈਕਿੰਗ ਚੱਲ ਰਹੀ ਹੈ।
ਜੀ। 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 ਸਰ, ਕਿਹੜੇ ਨਾਕੇ ਤੇ ਗੱਡੀ ਫੜੀ ਗਈ ਹੈ?
ਯਾਰ, ਇਹ ਕੱਲ ਤੋਂ ਤੁਹਾਨੂੰ ਦੇ ਦਾਂਗੇ ਵੈਸੇ ਵਧੀਆ।
ਨਾਕਾ ਇੱਕ ਕੱਲ ਤੁਹਾਨੂੰ ਡਿਟੇਲ ਦੇ ਦਿਆਂਗੇ।
ਸਰ, ਕੋਈ ਹਥਿਆਰ ਵਗੈਰਾ ਕੋਈ
ਸੁਬਾਹ।
ਨਹੀਂ।
ਬਰਾਮਦ ਕੀਤਾ?
ਅ, ਪੁਲਿਸ ਕਮਿਸ਼ਨਰ ਲੁਧਿਆਣਾ ਸਵਪਨ ਸ਼ਰਮਾ ਸਾਡੇ ਨਾਲ ਮੌਜੂਦ ਨੇ। ਅੱਜ ਵਿਸ਼ੇਸ਼ ਨਾਕਾਬੰਦੀ ਜਿਹੜੀ ਹੈ ਲੁਧਿਆਣਾ ਦੇ ਵਿੱਚ ਕੀਤੀ ਗਈ, ਗੱਲਬਾਤ ਕਰ ਲੈਣੇ। ਸਰ, ਅ, ਕਿਸ ਤਰ੍ਹਾਂ ਦੀ ਨਾਕੇਬੰਦੀ ਹੈ, ਕਿੱਥੇ ਕਿੱਥੇ ਨਾ?
ਨਾਕਾਬੰਦੀ ਬਾਰਾਂ ਜਗ੍ਹਾ ਤੇ ਨਾਕੇਬੰਦੀ ਸੀਗੀ। ਸ਼ਹਿਰ ਨੂੰ ਸੀਲ ਕੀਤਾ ਹੋਇਆ ਹੈ। ਹਰ ਇੱਕ ਨਾਕੇ ਤੇ ਇੱਕ ਜੀਓ, ਵੀਹ ਵੀਹ ਮੁਲਾਜ਼ਮ ਹੈ ਤੇ ਅਠਾਰਾਂ ਹੋਰ ਟੀਮ ਸੀਗੀਆਂ ਜਿਹੜੀ ਹਾਈ ਫੁੱਟਫਾਲ ਏਰੀਆਜ਼ ਚੈੱਕ ਕਰ ਰਹੀ ਸੀਗੀਆਂ। ਤੇ ਇਹ ਡੀਜੀ ਸਾਹਿਬ ਦਾ ਅ, ਆਦੇਸ਼ ਸੀਗਾ ਕਿ ਆਪਰੇਸ਼ਨ ਸਰਚ ਜਿਹੜਾ ਹੈ ਉਹ ਰਾਤ ਨੂੰ ਅ, ਪੰਜਾਬ ਪੁਲਿਸ ਕਰੇ। It is part of night domination. ਇਹ ਦਸ ਤੋਂ ਚਾਰ ਵਜੇ ਤੱਕ ਚ- ਚੱਲੂਗਾ ਤੇ ਅਕਸਰ ਇਹ ਹੋਆ ਕਰੂਗਾ।
ਅ, ਸਰ, ਇਹ ਡੇਲੀ ਚੱਲੇਗਾ ਅ, ਕਿਸ ਤਰ੍ਹਾਂ?
ਡੇਲੀ ਨਹੀਂ, as per the directions of the D G Punjab.
Sir, ਇਨ ਨਾਕਾਬੰਦੀ ਦੌਰਾਨ ਕੁਝ ਰਿਕਵਰੀ ਕੁਝ?
ਹੁਣ ਤੱਕ ਤਾਂ ਇੱਕ ਸਕਾਰਪੀਓ ਹੋਈ ਹੈ ਖੋਈ ਹੋਈ, ਰਿਕਵਰ ਹੋਈ ਹੈ। ਬਾਕੀ ਡਿਟੇਲ ਸਵੇਰੇ ਦੱਸ ਦੇਗੀ ਤੁਹਾਨੂੰ।
ਸਰ, ਇਸ ਤੋਂ ਪਹਿਲਾਂ ਤੁਸੀਂ ਥਾਣੇ 'ਚ ਵੀ ਚੈਕਿੰਗ ਕਰਕੇ ਆਏ ਹੋ, ਉੱਥੇ ਵੀ ਕੋਈ ਐਕਸ਼ਨ ਜਾਂ ਕੁਝ ਇੱਕ ਵਾਰੀ ਬਰੀਫਿੰਗ ਕਰ ਦਿਓ
ਉਹ ਮੈਂ ਦੱਸਦਾ ਸੀ, ਉਹ ਦੱਸਦਾ ਸੀਗਾ ਮੈਂ। ਉਹ ਉਹਦੇ 'ਚ ਇਹ ਸੀਗਾ, ਕੁਝ ਤਰੁੱਟੀਆਂ ਸੀਗੀਆਂ, ਉਹ ਮੈਂ ਦੱਸਤੀ ਸੀਗੀਆਂ ਕਿ ਉਹ ਸੋਲਵ ਕਰ ਲਈਆਂ।
ਸਰ। ਸਰ, ਕੋਈ ਕਿਸੇ ਤਰ੍ਹਾਂ ਦਾ ਕੋਈ ਅਲਰਟ ਪੰਜਾਬ ਨੂੰ ਅ, ਪੰਜਾਬ 'ਚ ਜਾਂ ਕੋਈ ਜਾਣਕਾਰੀ ਖੁਫੀਆ ਏਜੰਸੀ,
ਪੰਜਾਬ ਦੇਖੋ, ਬਾਰਡਰ ਸਟੇਟ ਹੈ, ਕੁਛ ਨਾ ਕੁਛ ਹੁੰਦਾ ਰਹਿੰਦਾ ਹੈ। ਪੁਲਿਸ is active and ਚੜ੍ਹਦੀ ਕਲਾ ਚ।
ਅ, ਸ਼ਰਾਰਤੀ ਅਨਸਰਾਂ ਦੇ ਕੋਈ ਮੈਸੇਜ ਸਰ, ਜਿਹੜੇ ਸ਼ਰਾਰਤੀ ਅਨਸਰ ਉਹਨਾਂ ਲਈ ਕੋਈ ਮੈਸੇਜ ਸਰ, ਕੋਈ ਮੈਸੇਜ ਕੁਝ ਤੁਸੀਂ, ਕੋਈ ਮੈਸੇਜ ਕੁਝ ਸ਼ਰਾਰਤੀ ਅਨਸਰ ਸਰ, ਕੀ ਕਹਿਣਾ ਚਾਹੋਗੇ ਕੁਝ?
ਯਾਰ, ਹੋ ਗਿਆ, ਹੋ ਗਿਆ। ਸ਼- ਸ਼- ਸ਼ਰਾਰਤੀ ਅਨਸਰ ਸਟੇਟ ਛੱਡ ਦਿਓ ਤੁਸੀਂ। ਹਾਂ।
ਹਾਂ, ਬਿਲਕੁਲ, ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਨੇ। ਤਾਂ ਇੱਧਰ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ। ਵਿਸ਼ੇਸ਼ ਅ, ਜੋ ਅ, ਨਾਕਾਬੰਦੀ ਇੱਥੇ ਕੀਤੀ ਗਈ ਆ, ਤਾਂ ਵੱਡੀ ਗਿਣਤੀ ਦੇ ਵਿੱਚ ਅ, ਪੁਲਿਸ ਜਵਾਨ ਜਿਹੜੇ ਨੇ ਤੈਨਾਤ ਕੀਤੇ ਗਏ ਨੇ ਔਰ ਕਿਹਾ ਗਿਆ ਹੈ ਕਿ ਇਹ ਕਈ ਥਾਵਾਂ ਤੇ ਨਾਕੇ ਲਗਾਏ ਗਏ ਨੇ। ਪੂਰੇ ਲੁਧਿਆਣੇ ਨੂੰ ਇਸ ਵਕਤ ਸੀਲ ਕੀਤਾ ਗਿਆ ਵਾ। ਇੱਥੇ ਗੱਡੀਆਂ ਨੂੰ ਚੈਕਿੰਗ ਕੀਤਾ ਜਾ ਰਿਹਾ ਵਾ, ਜਿਹੜੀ ਵੀ ਗੱਡੀ ਇੱਥੇ ਆਂਦੀ ਆ ਉਸ ਨੂੰ ਚੈੱਕ ਕੀਤਾ ਜਾ ਰਿਹਾ। ਵਿਸ਼ੇਸ਼ ਰੇਲਵੇ ਸਟੇਸ਼ਨ ਤੇ ਇਸ ਵਕਤ ਚੈਕਿੰਗ ਚੱਲ ਰਹੀ ਆ। ਅ, ਜੋ ਸੀਨੀਅਰ ਅਫਸਰ ਨੇ ਉਹ ਅੱਜ ਰੇਲਵੇ ਸਟੇਸ਼ਨ ਤੇ ਪਹੁੰਚੇ ਹੋਏ ਸੀਗੇ। ਤਾਂ ਵਿਸ਼ੇਸ਼ ਨਾਕਾਬੰਦੀ ਅੱਜ ਕੀਤੀ ਗਈ ਹੈ। ਦਸ ਤੋਂ ਲੈ ਕੇ ਰਾਤ ਚਾਰ ਵਜੇ ਤੱਕ ਇਹ ਨਾਕਾਬੰਦੀ ਚੱਲੇਗੀ। ਵਿਸ਼ੇਸ਼ ਚੈਕਿੰਗ ਅਭਿਆਨ ਚਲਾਇਆ ਜਾਵੇਗਾ। ਇਸ ਨਾਕਾਬੰਦੀ ਦੌਰਾਨ ਇੱਕ ਰਿਕਵਰੀ ਜਿਹੜੀ ਆ ਉਹ ਹੋਈ ਆ, ਵੱਡੀ ਰਿਕਵਰੀ ਜਿਹੜੀ ਆ ਉਹ ਹੋਈ ਆ। ਤੋਂ ਦੱਸਿਆ ਜਾ ਰਿਹਾ ਕਿ ਇੱਕ ਸਕੋਰਪੀਓ ਬਰਾਮਦ ਹੋਈ ਆ। ਅ, ਉਸ ਦੇ ਮਾਮਲੇ ਮਾ- ਉਸ ਮਾਮਲੇ ਦੇ ਵਿੱਚ ਸਵੇਰੇ ਜਿਹੜੀ ਆ ਇੱਕ ਬਰੀਫਿੰਗ ਪ੍ਰੈਸ ਕਾਨਫਰੰਸ ਜਿਹੜੀ ਆ ਪੁਲਿਸ ਕਮਿਸ਼ਨਰ ਵੱਲੋਂ ਕੀਤੀ ਗਈ ਜਾਵੇਗੀ ਔਰ ਇਹ ਵੀ ਦੱਸਿਆ ਜਾ ਰਿਹਾ ਕਿ ਜਿਹੜੀ ਸਕੋਰਪੀਓ ਬਰਾਮਦ ਹੋਈ ਆ, ਇੱਕ ਅ, ਲੁੱਟ ਹੋਈ ਸੀ ਲੁਧਿਆਣਾ ਦੇ ਵਿੱਚ ਤਿੰਨ ਚਾਰ ਦਿਨ ਪਹਿਲਾਂ ਇੱਕ ਲੁੱਟ ਹੋਈ ਸੀਗੀ। ਅ, ਉਹ ਲੁੱਟ ਦੀ ਜਿਹੜੀ ਸਕੋਰਪੀਓ ਇਸ ਵਕਤ ਅ, ਪੁਲਿਸ ਅ, ਵੱਲੋਂ ਬਰਾਮਦ ਕਰ ਲਿੱਤੀ ਗਈ ਆ। ਉਸ ਦੇ ਵਿੱਚ ਅ, ਸਵੇਰੇ ਬਰੀਫਿੰਗ ਜਿਹੜੀ ਆ ਪ੍ਰੈਸ ਕਾਨਫਰੰਸ ਕੀਤੀ ਜਾਵੇਗੀ। ਇੱਧਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਅ, ਬਹੁਤ ਸਾਰੇ ਜਵਾਨ ਜਿਹੜੇ ਨੇ ਇਸ ਵਕਤ ਸੜਕਾਂ ਦੇ ਉੱਤੇ ਉਤਾਰੇ ਹੋਏ ਨੇ। ਅ, ਪੁਲਿਸ ਦੇ ਸੀਨੀਅਰ ਅਧਿਕਾਰੀ ਜੋ ਨੇ ਉਹ ਸੜਕਾਂ ਦੇ ਉੱਤੇ ਅ, ਖੁਦ ਚੈਕਿੰਗ ਅਭਿਆਨ ਚਲਾ ਰਹੇ ਨੇ। ਤਾਂ ਲੁਧਿਆਣਾ ਦੇ ਵਿੱਚ ਇਹ ਤਸਵੀਰਾਂ ਜੋ ਤੁਸੀਂ ਤੁਹਾਨੂੰ ਦਿਖਾ ਰਹੇ ਹਾਂ, ਅ, ਦੱਸਿਆ ਜਾ ਰਿਹਾ ਕਿ ਅਠਾਰਾਂ ਤੋਂ ਵੀਹ ਨਾਕੇ ਜਿਹੜੇ ਨੇ ਲੁਧਿਆਣਾ ਦੇ ਵਿੱਚ ਲਗਾਏ ਗਏ ਨੇ। ਅ, ਜਿੰਨੇ ਵੀ ਅ, ਜੋ ਵੀ ਬਾਰਡਰ ਨੇ, ਜੋ ਲੁਧਿਆਣਾ ਦੇ ਵਿੱਚ ਐਂਟਰੀ ਹੁੰਦੀ ਆ, ਅ, ਉਹਨਾਂ ਐਂਟਰੀ ਪੁਆਇੰਟ ਨੂੰ ਪੂਰੀ ਤਰ੍ਹਾਂ ਸੀਲ ਕੀਤਾ ਗਿਆ ਵਾ, ਵੀਡੀਓਗ੍ਰਾਫੀ ਕੀਤੀ ਜਾ ਰਹੀ ਆ, ਵਿਸ਼ੇਸ਼ ਗੱਡੀਆਂ ਦੀ ਚੈਕਿੰਗ ਜੋ ਹੈ ਕੀਤੀ ਜਾ ਰਹੀ ਆ। ਤਾਂ ਲੁਧਿਆਣਾ ਰੇਲਵੇ ਸਟੇਸ਼ਨ ਦੇ ਅੰਦਰ ਅ, ਵੱਡਾ ਸਰਚ ਅਭਿਆਨ ਚਲਾਇਆ ਗਿਆ ਵਾ। ਅ, ਜੋ ਰਿਕਵਰੀ ਹੋਈ ਆ ਉਸ ਦੇ ਬਾਰੇ ਸਵੇਰੇ ਬਰੀਫਿੰਗ ਜਿਹੜੀ ਆ ਪੁਲਿਸ ਅ, ਕਮਿਸ਼ਨਰ ਲੁਧਿਆਣਾ ਵੱਲੋਂ ਕੀਤੀ ਜਾਵੇਗੀ। ਇਸ ਵਕਤ ਇਹ ਚੈਕਿੰਗ ਜੋ ਆ ਅ, ਕਈ ਥਾਵਾਂ ਤੇ ਚੱਲ ਰਹੀ ਆ। ਪੂਰੇ ਪੰਜਾਬ ਦੇ ਵਿੱਚ ਇਸ ਵਕਤ ਅਲਰਟ ਹੈਗਾ ਵਾ। ਖੂਫੀਆ ਏਜੰਸੀਆਂ ਤੋਂ ਕੁਝ ਰਿਪੋਰਟਾਂ ਮਿਲੀਆਂ ਨੇ, ਅ, ਜਿਸ ਨੂੰ ਲੈ ਕੇ ਅ, ਪੂਰੇ ਪੰਜਾਬ ਦੇ ਵਿੱਚ ਇਸ ਵਕਤ ਅਲਰਟ ਜਾਰੀ ਕੀਤਾ ਗਿਆ ਵਾ। ਤਾਂ ਲੁਧਿਆਣਾ ਦੇ ਵਿੱਚ ਵੀ ਇਹ ਅਲਰਟ ਦੀਆਂ ਤਸਵੀਰਾਂ ਜੋ ਸਾਹਮਣੇ ਆਈਆਂ ਨੇ। ਤਾਂ ਇਸ ਵਕਤ ਇਹ ਨਾਕਾਬੰਦੀ ਤੁਸੀਂ ਦੇਖ ਸਕਦੇ ਹੋ, ਆਉਣ ਜਾਣ ਵਾਲੇ ਜਿਹੜੇ ਵਾਹਨ ਨੇ ਅ, ਉਹਨਾਂ ਦੀ ਵਿਸ਼ੇਸ਼ ਚੈਕਿੰਗ ਕੀਤੀ ਜਾ ਰਹੀ ਹੈ। ਤਾਂ ਵਿਸ਼ੇਸ਼ ਤੁਸੀਂ ਦੇਖ ਸਕਦੇ ਹੋ ਗੱਡੀ ਨੂੰ ਰੋਕਿਆ ਗਿਆ ਵਾ, ਅ, ਉਸ ਨੂੰ ਚੈੱਕ ਕੀਤਾ ਜਾਵੇਗਾ। ਤਾਂ ਨਾਕਾਬੰਦੀ ਇਹ ਕੀਤੀ ਗਈ ਆ, ਤੋਂ ਆਉਣ ਜਾਣ ਵਾਲੀ ਜਿੰਨੀਆਂ ਵੀ ਗੱਡੀਆਂ ਨੇ ਉਹਨਾਂ ਦੀ ਇਸ ਵਕਤ ਚੈਕਿੰਗ ਕੀਤੀ ਜਾ ਰਹੀ ਹੈ। ਤਾਂ ਜੰਮੂ ਕਸ਼ਮੀਰ ਦੀ ਗੱਡੀ ਆ ਅ, ਜਿਸ ਨੂੰ ਰੋਕਿਆ ਗਿਆ ਵਾ, ਤਾਂ ਉਸ ਦੇ ਅੰਦਰ ਅ, ਜੋ ਸਮਾਨ ਆ ਉਸ ਦੀ ਚੈਕਿੰਗ ਕੀਤੀ ਜਾ ਰਹੀ ਆ। ਅ, ਸੋ ਇੱਕ ਇਸ ਨਾਕੇ ਦੌਰਾਨ ਇੱਕ ਸਕੋਰਪੀਓ ਜਿਹੜੀ ਆ ਉਹ ਬਰਾਮਦ ਹੋਈ ਹੈਗੀ। ਇੱਕ ਲੁੱਟ ਜਿਹੜੀ ਆ ਸਕੋਰਪੀਓ ਉਹ ਪੁਲਿਸ ਅ, ਲੁਧਿਆਣਾ ਪੁਲਿਸ ਨੇ ਬਰਾਮਦ ਵੀ ਕੀਤੀ ਆ। ਤਾਂ ਕਈ ਥਾਵਾਂ ਤੇ ਚੈਕਿੰਗ ਸਰਚ ਅਭਿਆਨ ਇਸ ਵਕਤ ਚੱਲ ਰਿਹਾ ਵਾ। ਤਾਂ ਵੱਡੀ ਰਿਕਵਰੀ ਇਸ ਵਕਤ ਲੁਧਿਆਣਾ ਪੁਲਿਸ ਨੂੰ ਹੋਈ ਹੈਗੀ ਆ। ਅ, ਇੱਕ ਸਕੋਰਪੀਓ ਜੋ ਬਰਾਮਦ ਕਰ ਲਿੱਤੀ ਗਈ ਆ, ਉਸ ਦੇ ਬਾਰੇ ਅ, ਸਵੇਰੇ ਜਿਹੜੀ ਆ ਬਰੀਫਿੰਗ ਕੀਤੀ ਜਾਵੇਗੀ। ਤਾਂ ਫਿਲਹਾਲ ਇਹ ਚੈਕਿੰਗ ਜੋ ਆ ਅ, ਪੂਰੇ ਜੋਰਾਂ ਸ਼ੋਰਾਂ ਨਾਲ ਜਿਹੜੀ ਲੁਧਿਆਣਾ ਦੇ ਵਿੱਚ ਕੀਤੀ ਜਾ ਰਹੀ ਹੈ। ਅਠਾਰਾਂ ਤੋਂ ਵੀਹ ਦੇ ਕਰੀਬ ਅ, ਨਾਕੇ ਜਿਹੜੇ ਨੇ ਲੁਧਿਆਣਾ ਦੇ ਵਿੱਚ ਲਗਾਏ ਗਏ ਨੇ। ਤਾਂ ਸਿੱਧੇ ਤੌਰ ਤੇ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਵੱਲੋਂ ਕਿਹਾ ਗਿਆ ਹੈ, ਜਿਹੜੇ ਸ਼ਰਾਰਤੀ ਲੋਕ ਨੇ ਜੋ ਪੰਜਾਬ ਦੇ ਮਾਹੌਲ ਨੂੰ ਕਰ- ਖਰਾਬ ਕਰ ਰਹੇ ਨੇ, ਉਹ ਕਿਹਾ ਗਿਆ ਕਿ ਪੰਜਾਬ ਨੂੰ ਉਹ ਛੱਡ ਦੇਣ, ਨਹੀਂ ਤਾਂ ਉਹਨਾਂ ਦੀ ਖੈਰ ਨਹੀਂ ਆ। ਤਾਂ ਇਹ ਤਸਵੀਰਾਂ ਜੋ ਤੁਹਾਨੂੰ ਅਸੀਂ ਲੁਧਿਆਣਾ ਤੋਂ ਦਿਖਾ ਰਹੇ ਹਾਂ, ਇਸ ਵਕਤ ਨਾਕਾਬੰਦੀ ਅ, ਜੋ ਚੱਲ ਰਹੀ ਆ, ਦਸ ਤੋਂ ਲੈ ਕੇ ਚਾਰ ਵਜੇ ਤੱਕ ਪੂਰੇ ਪੰਜਾਬ ਦੇ ਵਿੱਚ ਇਹ ਨਾਕਾਬੰਦੀ ਰਹੇਗੀ। ਅ, ਇਸ ਵਕਤ ਲੁਧਿਆਣਾ ਦੇ ਵਿੱਚ ਇਹ ਨਾਕਾਬੰਦੀ ਕੀਤੀ ਗਈ ਆ, ਵਿਸ਼ੇਸ਼ ਨਾਕੇ ਲਗਾਏ ਗਏ ਨੇ। ਲੁਧਿਆਣਾ ਦੇ ਜਿੰਨੇ ਵੀ ਐਂਟਰ ਪੁਆਇੰਟ ਨੇ ਅ, ਉਹਨਾਂ ਨੂੰ ਸੀਲ ਕਰ ਦਿੱਤਾ ਗਿਆ ਵਾ। ਤਾਂ ਇੱਕ ਜੋ ਅ, ਇਹਨਾਂ ਚੈਕਿੰਗ ਦੇ ਦੌਰਾਨ, ਇਹਨਾਂ ਨਾਕਿਆਂ ਦੇ ਦੌਰਾਨ ਅ, ਇੱਕ ਅ, ਵੱਡੀ ਜਿਹੜੀ ਆ ਰਿਕਵਰੀ ਹੋਈ ਹੈਗੀ ਹੈ। ਇੱਕ ਸਕੋਰਪੀਓ ਜਿਹੜੀ ਆ ਬਰਾਮਦ ਕੀਤੀ ਆ, ਉਸ ਨੂੰ ਪੁਲਿਸ ਨੇ ਅ, ਸੀਜ਼ ਕਰ ਲਿੱਤਾ ਗਿਆ। ਉਸ ਦੇ ਬਾਰੇ ਸਵੇਰੇ ਬਰੀਫਿੰਗ ਕੀਤੀ ਜਾਵੇਗੀ। ਇੱਕ ਨਾਕੇ ਤੋਂ ਅ, ਸਕੋਰਪੀਓ ਫਕੜ- ਪਕੜੀ ਗਈ ਆ। ਤਾਂ ਵਿਸ਼ੇਸ਼ ਨਾਕੇ ਜਿਹੜੇ ਨੇ ਲੁਧਿਆਣਾ ਦੇ ਵਿੱਚ ਅ, ਲਗਾਏ ਗਏ ਨੇ। ਇਸ ਵਕਤ ਅ, ਅਠਾਰਾਂ ਤੋਂ ਵੀਹ ਨਾਕੇ ਜਿਹੜੇ ਨੇ ਲੁਧਿਆਣਾ ਦੇ ਵਿੱਚ ਲੱਗੇ ਹੋਏ ਨੇ। ਤਾਂ ਲੁਧਿਆਣਾ ਦੇ ਵਿੱਚ ਜਿੰਨੇ ਵੀ ਐਂਟਰੀ ਪੁਆਇੰਟ ਨੇ ਉਹ ਸਾਰੇ ਹੀ ਐਂਟਰੀ ਪੁਆਇੰਟ ਇਸ ਵਕਤ ਪੂਰੀ ਤਰ੍ਹਾਂ ਅ, ਸੀਲ ਕਰ ਦਿੱਤੇ ਗਏ ਨੇ। ਖੂਫੀਆ ਏਜੰਸੀਆਂ ਤੋਂ ਕੁਝ ਜਾਣਕਾਰੀਆਂ ਮਿਲੀਆਂ ਨੇ, ਜਿਸ ਤੋਂ ਬਾਅਦ ਅ, ਇਸ ਵਕਤ ਅਲਰਟ ਜਿਹੜਾ ਵਾ ਪੰਜਾਬ ਦੇ ਵਿੱਚ ਕੀਤਾ ਗਿਆ ਵਾ।
ਕਹਿੰਦਾ ਨਹੀਂ ਤੁਸੀਂ, ਹਾਂ, ਮੈਂ ਕਿਹਾ ਹਾਂਜੀ, ਹੁਣ ਦੱਸੋ।
ਵਿਸ਼ੇਸ਼ ਨਾਕਾਬੰਦੀ ਕਰ ਦਿੱਤੀ ਗਈ ਆ।
ਮੈਂ ਕਿਹਾ, ਕਹਿੰਦਾ ਫੋਟੋ ਲਾਈ ਇੱਕ, ਮੈਂ ਕਿਹਾ ਹਾਂਜੀ ਲਾਈ ਹੈ ਜੀ। ਕਹਿੰਦਾ ਗਲਤ ਹੈ।
ਰਾਤ ਅ, ਅ, ਜਿਹੜਾ ਦਸ ਤੋਂ ਲੈ ਕੇ ਛੇ ਵਜੇ ਤੱਕ ਅ, ਇਹ ਜਿਹੜੀ ਨਾਕਾਬੰਦੀ ਰਹੇਗੀ, ਅ, ਵਿਸ਼ੇਸ਼ ਚੈਕਿੰਗ ਚਲਾਈ ਜਾਵੇਗੀ।
ਮੈਂ ਕਿਹਾ ਤੁਸੀਂ ਪ੍ਰੈਸ ਨੋਟ ਜਾਰੀ ਕਰ ਦਿਓ, ਫੋਟੋ ਗਲਤ ਉਹ ਤੁਸੀਂ ਪ੍ਰੈਸ ਨੋਟ ਜਾਰੀ ਕਰ ਦਿਓ ਕਿ ਮੇਰੀ ਫੋਟੋ ਗਲਤ ਹੈ।
ਅ, ਇਹ ਤਸਵੀਰਾਂ ਜੋ ਤੁਹਾਨੂੰ ਲੁਧਿਆਣਾ ਦੀਆਂ ਦਿਖਾ ਰਹੇ ਹਾਂ।
ਫੋਟੋ ਕੀ ਸੀਗੀ? ਐਲ ਐਮ ਜੀ ਵਾਲੀ ਗੱਡੀ ਆ ਉਹਦੀ ਮੈਂ ਉਧਰ ਨੂੰ ਸੀ ਦੁਰਗਾ ਮਾਤਾ ਮੰਦਰ।
ਘੰਟਾ ਘਰ ਦੇ ਵਿੱਚ ਅ, ਜਿਹੜਾ ਚੌਂਕ ਆ, ਉੱਥੇ ਨਾਕਾ ਲਗਾਇਆ ਗਿਆ।
ਮੈਂ ਫੋਟੋ ਲਾਈ ਕਿ ਜਿਹੜਾ ਬੰਦਾ ਦੁਰਗਾ ਮਾਤਾ ਮੰਦਰ ਤੋਂ ਜਗਰਾਉਂ ਕੋਲ ਆਂਦਾ, ਉਹਨੂੰ ਭੁਲੇਖਾ ਲੱਗਦਾ ਕਿ ਗੱਡੀ ਮੇਰੇ ਵੱਲ ਆ ਰਹੀ ਹੈ, ਐਕਸੀਡੈਂਟ ਦਾ ਕਾਰਨ ਬਣ ਕਿ ਮੈਨੂੰ ਏਦਾਂ ਫੀਲ ਹੋਇਆ ਤੇ ਬਹੁਤ ਸਾਰੇ ਲੋਕਾਂ ਨੂੰ ਹੁੰਦਾ ਹੋਣਾ ਕਿ ਗੱਡੀ ਗਲਤ ਹੈ, ਇਹਦੀ ਦਿਸ਼ਾ ਗਲਤ ਹੈ।
ਰੇਲਵੇ ਸਟੇਸ਼ਨ ਦੇ ਬਾਹਰ ਨਾਕਾਬੰਦੀ ਕੀਤੀ ਗਈ ਆ, ਰੇਲਵੇ ਸਟੇਸ਼ਨ ਤੇ ਅ, ਨਾਕਾਬੰਦੀ ਕੀਤੀ ਗਈ ਆ। ਤਾਂ ਇਹ ਤਸਵੀਰਾਂ ਜੋ ਲੁਧਿਆਣਾ ਅ, ਪੁਲਿਸ ਕਮਿਸ਼ਨਰ ਦੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਇਸ ਵਕਤ ਅ, ਸਰਚ ਅਭਿਆਨ ਜਿਹੜਾ ਵਾ ਪੂਰੇ ਲੁਧਿਆਣੇ ਦੇ ਵਿੱਚ ਚੱਲ ਰਿਹਾ ਵਾ।
ਮੈਨੂੰ ਕਹਿੰਦਾ ਗਲਤ ਹੈ। ਮੈਂ ਕਿਹਾ ਤੁਸੀਂ ਪ੍ਰੈਸ ਨੋਟ ਜਾਰੀ।
ਪੂਰਾ ਲੁਧਿਆਣਾ ਇਸ ਵਕਤ ਅ, ਸੀਲ ਕਰ ਦਿੱਤਾ ਗਿਆ ਵਾ।
ਅਗਲੇ ਦਿਨ ਗੱਡੀ ਦਾ ਮੂੰਹ ਉੱਧਰ ਸੀ, ਮੈਂ ਫੋਨ ਕੀਤਾ, ਮੈਂ ਕਿਹਾ ਜੀ ਗੱਡੀ ਗਲਤ ਸੀਗੀ ਕਿ ਮੈਂ ਗਲਤ ਸੀ?
ਤਾਂ ਅ, ਜੋ ਤਸਵੀਰਾਂ ਜੋ ਤੁਹਾਨੂੰ ਅਸੀਂ ਲੁਧਿਆਣਾ ਤੋਂ ਦਿਖਾਈਆਂ ਨੇ, ਅ, ਵਿਸ਼ੇਸ਼ ਚੈਕਿੰਗ ਦੇ ਵਿੱਚ ਸੀਨੀਅਰ ਅਫਸਰ ਜਿਹੜੇ ਨੇ ਉਹ ਖੁਦ ਲੁਧਿਆਣਾ ਦੇ ਵਿੱਚ ਪਹੁੰਚੇ ਹੋਏ ਨੇ।
ਉਹ ਤੁਸੀਂ ਮੂੰਹ ਉੱਧਰ ਕਰਾਤਾ। ਮੈਂ ਕਿਹਾ, ਕਹਿੰਦਾ ਨਹੀਂ ਨਹੀਂ ਐਦਾਂ ਨਹੀਂ ਹੁੰਦਾ। ਮੈਂ ਕਿਹਾ ਕਿੱਦਾਂ ਹੁੰਦਾ ਫਿਰ? ਉਹ ਮੈਂ ਕਿਹਾ ਜੀ ਟਾਈਮਸ ਆਫ ਇੰਡੀਆ 'ਚ ਫੋਟੋ ਲੱਗੀ ਹੈ, ਕੋਈ ਉੜਦਾ ਪੰਛੀ 'ਚ ਨਹੀਂ ਲੱਗੀ, ਘਰ ਦੀ ਅਖਬਾਰ 'ਚ।
ਸਾਰੇ ਹੀ ਅਫਸਰਾਂ ਨੂੰ ਸੜਕਾਂ ਦੇ ਉੱਤੇ ਉਤਰਨ ਦੇ ਆਦੇਸ਼ ਦਿੱਤੇ ਗਏ ਨੇ। ਇਸ ਤੋਂ ਇਲਾਵਾ ਅ, ਥਾਣਿਆਂ ਨੂੰ ਅਲਰਟ ਤੇ ਰੱਖਿਆ ਗਿਆ ਵਾ।
ਆਹੋ, ਐਡੀ ਵੱਡੀ ਫੋਟੋ ਲਾਈ ਸੀ ਉਹਨਾਂ ਨੇ।
ਪੂਰੇ ਪੰਜਾਬ ਨੂੰ ਵਿੱਚ ਅਲਰਟ ਜਾਰੀ ਕੀਤਾ ਗਿਆ, ਕਿਉਂਕਿ ਖੂਫੀਆ ਏਜੰਸੀਆਂ ਤੋਂ ਕੁਝ ਰਿਪੋਰਟਾਂ ਮਿਲੀਆਂ ਨੇ, ਜਿਸ ਨੂੰ ਲੈ ਕੇ ਇਹ ਅਲਰਟ ਜਿਹੜਾ ਵਾ ਜਾਰੀ ਕੀਤਾ ਗਿਆ ਵਾ।
ਕਦੋਂ ਦੀ ਗੱਲ ਹੈ? ਆਹ ਫੋਟੋ ਲਾਈ ਆ, ਤੁਹਾਨੂੰ ਮੈਂ ਦਿਖਾਣਾ ਥੋੜੇ ਦਿਨ ਪਹਿਲੇ, ਪੁਰਾਣੀ ਗੱਲ ਹੋ ਗਈ ਇਹ।
ਵਿਸ਼ੇਸ਼ ਇਸ ਨਾਕਾਬੰਦੀ ਦੌਰਾਨ ਇੱਕ ਸਕੋਰਪੀਓ ਗੱਡੀ ਜਿਹੜੀ ਆ ਉਹ ਪੁਲਿਸ ਨੇ ਬਰਾਮਦ ਕੀਤੀ ਹੈਗੀ ਹੈ, ਜੋ ਲੁੱਟ ਖੋਹ ਅ, ਕੀਤੀ ਗਈ ਸੀਗੀ, ਉਹ ਬਰਾਮਦ ਜਿਹੜੀ ਹੈ ਕੀਤੀ ਗਈ ਹੈ।
ਆਹ ਫੋਟੋ ਲਾਈ, ਆਹ ਫੋਟੋ ਪਿੱਛੇ ਵੀ ਫੋਨ ਆ ਗਿਆ ਮੈਨੂੰ।
ਤਾਂ ਇਸ ਮਾਮਲੇ ਦੇ ਵਿੱਚ ਸਵੇਰੇ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਇੱਕ ਵੱਡੀ ਪ੍ਰੈਸ ਕਾਨਫਰੰਸ ਕਰ ਸਕਦੇ ਨੇ, ਇਸ ਦੇ ਬਾਰੇ ਜਾਣਕਾਰੀ ਵੀ ਦੇ ਸਕਦੇ ਨੇ। ਤਾਂ ਇਹ ਵਿਸ਼ੇਸ਼ ਨਾਕਾਬੰਦੀ ਦੌਰਾਨ ਕਈ ਸੀਨੀਅਰ ਅਫਸਰ ਇਸ ਵਕਤ ਸੜਕਾਂ ਤੇ ਉਤਰੇ ਹੋਏ ਨਜ਼ਰ ਆ ਰਹੇ ਨੇ।
ਆਹ ਫੋਟੋ ਪਿੱਛੇ ਵੀ ਫੋਨ ਆ ਗਿਆ, ਕੀ ਲੋੜ ਆ ਤੈਨੂੰ, ਕੀ ਛੱਡ ਪਰੇ, ਕੁਝ ਹੋਰ ਕਰਿਆ ਕਰ, ਇੱਦਾਂ ਦੀਆਂ ਫੋਟੋਆਂ।
ਮਨੀਸ਼ ਦੇ ਨਾਲ ਨਰਿੰਦਰ ਕੁਮਾਰ, jagbani ਟੀਵੀ, ਲੁਧਿਆਣਾ।